ਬਾਕੀ ਹੁਣ ਮੈਂ ਪਤਾ ਲੱਗ ਕਿੱਦਾਂ ਦਾ ਰਿਹਾ ਤੇ ਥੋੜ੍ਹਾ ਜਿਹਾ ਕਰਕੇ ਇਹ ਲਾਈਟ ਨੂੰ ਐਂ ਕਰ ਲਈਏ। ਆਹ ਵੇਖੋ, ਸਾਡੀ ਪੈ ਰਹੀ ਆ ਸਾਰੀ ਨਿੱਕੀ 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 ਬਰਫ਼। ਅੱਗੇ ਮੇਰੀ ਅੱਖਾਂ ਭਰ ਗਈਆਂ ਸਾਰੀਆਂ।
ਵੀਡੀਓ ਵੇਖ ਰਹੇ ਸਾਰੇ ਹੀ ਮਿੱਤਰਾਂ ਪਿਆਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਰ ਦੇ ਉੱਤੇ ਲਾਈਟਾਂ ਲਾ ਕੇ ਵੇਖਣ ਨਿਕਲੇ ਆ ਨਾਮਚਾ ਬਾਜ਼ਾਰ। ਨਾਮਚੇ ਬਾਜ਼ਾਰ ਦੀ ਗੱਲ ਕਰੀਏ ਤੇ ਇਸ ਸਮੇਂ ਹਵਾ ਬਹੁਤ ਠੰਡੀ ਆ ਤੇ ਹਵਾ ਦੇ ਵਿੱਚ ਤੁਹਾਨੂੰ ਬਰਫ਼ ਦੇ ਕਣ ਕੈਮਰੇ ਥਾਣੀ ਸਾਫ਼ ਦਿਸ ਪੈਣਗੇ। ਨਿੱਕੀ ਨਿੱਕੀ ਬਰਫ਼ ਪਈ ਜਾਂਦੀ ਆ ਤੇ ਹੱਡ ਜਿਹੜੀ ਠੰਡ ਆ ਹੱਡਾਂ ਨੂੰ ਚੀਰਦੀ ਤੁਰੀ ਜਾਂਦੀ ਆ। ਗੱਲ ਇਹ ਆ ਵੀ ਵੇਖਣ ਤੇ ਆਇਆ ਸਾਂ ਰੌਣਕਾਂ, ਪਰ ਗੱਲਬਾਤ ਇਹ ਬਣੀ ਵੀ ਨਾਮਚੇ ਜਿਹੜਾ ਬਾਜ਼ਾਰ ਆ ਉਹਦੀ ਸਾਰੀ ਬੱਤੀ ਗੁੱਲ ਆ। ਬੱਤੀ ਗੁੱਲ ਹੋਣ ਦਾ ਕਾਰਨ ਕੋਈ ਪਿੱਛੇ ਗ੍ਰਿਡ ਜਿਹਾ ਦੱਸਦੇ ਆ, ਪਰ ਨਾਮਚੇ ਬਾਜ਼ਾਰ ਕੋਈ ਰੌਣਕ ਨਹੀਂ, ਸਾਰੇ ਪਾਸੇ ਅੰਧੇਰਾ ਘੁੱਪ ਘੇਰ ਆ ਤੇ ਕੋਈ ਵੀ ਦੁਕਾਨ ਨਹੀਂ ਖੁੱਲ੍ਹੀ। ਰਾਤ ਦੇ ਵਿੱਚ ਫਿਰ ਤੁਰ ਕੇ ਇੱਧਰ ਉੱਧਰ ਪੌੜੀਆਂ ਚੜ੍ਹ ਕੇ ਵੇਖਿਆ ਹਿਸਾਬ ਕਿਤਾਬ ਵੀ ਕੋਈ ਕੁਛ ਨਜ਼ਰ ਨਹੀਂ ਆ ਰਿਹਾ ਤੇ ਫਿਰ ਵੀ ਇੱਕ ਸੋਚਿਆ ਵੀ ਚਲੋ ਆਏ ਤੇ ਹੈਗੇ ਆ, ਪਤਾ ਨਹੀਂ ਦੁਬਾਰਾ ਆਇਆ ਨਾ ਜਾਵੇ। ਅੱਜ ਰਾਤ ਇੱਥੇ ਸਟੇ ਕਰਨਾ ਵਾ, ਸਵੇਰੇ ਇੱਥੋਂ ਐਕਲੈਮਾਟਾਈਜ਼ ਕਰਨਾ ਤੇ ਐਕਲੈਮਾਟਾਈਜ਼ ਕਰਕੇ ਪਰਸੋਂ ਇੱਥੋਂ ਚਾਲੇ ਪਾ ਦੇਣੇ ਆ। ਸੋ ਅਸਾਰ ਇਹ ਆ ਵੀ ਬਰਫ਼ ਅੱਜ ਸਾਰੀ ਰਾਤ ਹੀ ਪੈਂਦੀ ਰਹੂਗੀ। ਹੁਣ ਗੇੜੇ ਸ਼ੇੜੇ ਦੇ ਲਏ ਬਾਜ਼ਾਰ ਦੇ ਵਿੱਚ ਕਾਫੀ ਤੇ ਹਨੇਰਾ ਕੁੱਪ ਘੇਰਾ, ਕੁਛ ਸਮਝ ਨਹੀਂ ਆ ਰਹੀ। ਏ ਟੀ ਐਮ ਵੀ ਬੰਦ ਨੇ ਤੇ ਸਾਹਮਣੇ ਤੁਹਾਨੂੰ ਕੁਛ ਵੀ ਕੋਈ ਜਾਣੀ ਕਿ ਚਿੜੀ ਨਹੀਂ ਚੀਕਦੀ। ਹੁਣ ਜਾ ਕੇ ਕਰਦੇ ਆ ਰੈਸਟਾਂ ਤੇ ਰੈਸਟਾਂ ਕਰਨ ਤੋਂ ਬਾਅਦ ਵੇਖਾਂਗੇ ਵੀ ਸਵੇਰੇ ਕੀ ਭਾਅ ਤੁਲਦੀ ਆ, ਵੀ ਬਰਫ਼ ਕਿੰਨੀ ਕੁ ਪੈਂਦੀ ਆ। ਠੰਡ ਨਾਲ ਬੁਰੇ ਹਾਲ ਆ, ਬੌਂਕੇ ਦਿਹਾੜੇ ਆ, ਲਾਈਟਾਂ ਲੂਟਾਂ ਮਾਰ ਕੇ ਵੇਖਣੀਆਂ ਜਾਂਦੇ ਆ।
ਸਵੇਰੇ ਤੜਕੇ ਤੜਕੇ ਉੱਠਿਆ, ਬੁਰੇ ਹਾਲ ਬੌਂਕੇ ਦਿਹਾੜੇ, ਮਾਈਨਸ ਨੌ ਡਿਗਰੀ ਟੈਂਪਰੇਚਰ ਤੇ ਅੱਜ ਮਾਈਨਸ ਗਿਆਰਾਂ, ਅੱਜ ਮਾਈਨਸ ਗਿਆਰਾਂ ਡਿਗਰੀ ਟੈਂਪਰੇਚਰ ਆ, ਬਰਫ਼ ਜੰਮਦੀ ਹੈ। ਇਹ ਆ ਪਿੰਡ ਬਰਫਿੰਗ ਬਰਫਿੰਗ ਆ ਉੱਪਰਲੇ ਪਾਸੇ ਕੀ ਨੂੰ ਆਂਦੇ ਬੱਦਲ ਤੇ ਆ ਗੋਂਪਾ ਜਿੱਥੇ ਹੋਟਲ 'ਚ ਮੈਂ ਰਹਿਣ ਰੁਕਿਆ ਸਾਂ ਤੇ ਇਸ ਸਮੇਂ ਬਰਫ਼ ਪੈ ਰਹੀ ਹੈ। ਬਰਫ਼ ਦੇ ਨਿੱਕੇ ਨਿੱਕੇ ਦਾਣੇ ਆ ਕੇ ਨਾ ਵੱਜ ਰਹੇ। ਮੈਂ ਸੋਚਿਆ ਮੀਂਹ ਪੈ ਰਿਹਾ ਵਾ, ਪਰ ਬਰਫ਼ ਹੈ, ਸਨੋਫਾਲ। ਓਕੇ, ਇਸ ਸਮੇਂ ਬਰਫ਼ ਪੈਣੀ, ਬਰਫ਼ ਬਰਫ਼ ਸਨੋ, ਸਿੱਧਾ ਠੰਡ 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 ਠੰਡ। ਬਰਫ਼ਬਾਰੀ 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 ਬਰਫ਼।
ਬਰਫ਼ ਪਵਾਤੀ ਹੈ ਤੁਸੀਂ?
ਬਰਫਬਾਰੀ, ਬਰਫਬਾਰੀ, ਬਰਫਬਾਰੀ।
ਮੈਂ ਪਹਿਲੀ ਵਾਰੀ ਦੇਖ ਰਿਹਾ ਪਰ ਅੱਛੀ ਨਹੀਂ।
ਆਸਟ੍ਰੇਲੀਆ ਤੇ ਸਿੰਗਾਪੁਰ ਸਾਡੇ ਬਰਫ਼ ਨਹੀਂ ਪੈਂਦੀ ਤੇ ਹੁਣ ਬਹੁਤ ਸੀ ਬਰਫ਼ ਪੈ ਰਹੀ ਹੈ ਤੇ ਬਹੁਤ ਬੁਰਾ ਹਾਲ ਹੋ ਰਿਹਾ ਤੇ ਪਰ ਜ਼ਹਿਰ, ਜ਼ਹਿਰ, ਜ਼ਹਿਰ।
ਜ਼ਹਿਰ ਹੈ ਕੰਮ, ਜ਼ਹਿਰ।
ਇਸੇ ਹੀ ਜ਼ਹਿਰ ਕੰਮ ਦੇ ਵਿੱਚ ਅਸੀਂ ਕੀਤੀਆਂ ਤਸਵੀਰਕਾਰੀਆਂ ਤੇ ਬਰਫ਼ ਦੇ ਨਾਲ ਪੂਰਾ ਖੇਡ ਮੱਲ ਕੇ ਲਿਆ ਨਜ਼ਾਰਾ। ਤੇ ਕੁਛ ਜਿਹੜੇ ਮੇਨ ਪੁਆਇੰਟ ਸੀ, ਉੱਥੇ ਅਸੀਂ ਥੋੜ੍ਹੀਆਂ ਬਹੁਤੀਆਂ ਫੋਟੋਆਂ ਖਿੱਚੀਆਂ। ਫੋਟੋਆਂ ਖਿੱਚਣ ਤੋਂ ਬਾਅਦ ਫਿਰ ਉੱਪਰਲੇ ਪਾਸੇ ਚਲੇ ਗਏ ਤੇ ਜਿੱਥੋਂ ਨਜ਼ਾਰਾ ਬਹੁਤ ਹੀ ਖੂਬਸੂਰਤ ਬਣਦਾ ਸੀ, ਪਰ ਬੱਦਲਵਾਈ ਇੰਨੀ ਜ਼ਿਆਦਾ ਹੋਣ ਕਰਕੇ ਕੁਝ ਦੂਰੋਂ ਪਹਾੜੀਆਂ ਨਜ਼ਰ ਨਹੀਂ ਸੀ ਆਉਂਦੀਆਂ। ਸਮਾਂ ਕਾਫੀ ਹੋ ਚੁੱਕਾ ਸੀ ਤੇ ਅਸੀਂ ਸੋਚਿਆ ਵੀ ਕੁਝ ਜਾ ਕੇ ਖਾਂਦੇ ਹਾਂ ਤੇ ਉੱਥੋਂ ਹੀ ਗੇੜੇ ਸ਼ੇੜੇ ਦੇ ਕੇ ਉੱਪਰਲੇ ਪਾਸੇ ਡਗਮਗਾਉਂਦੇ ਕਮ ਕਦਮਾਂ ਦੇ ਨਾਲ ਬਰਫ਼ ਦੇ ਉੱਤੇ ਤੁਰਦੇ, ਤਾਂ ਚੜ੍ਹਦੇ ਲਹਿੰਦੇ ਤੇ ਅਸੀਂ ਵਾਪਸ ਕਮਰੇ 'ਚ ਆ ਗਏ।
ਦੁਪਹਿਰ ਦੇ ਜੀ ਬਾਰਾਂ ਤੇ ਇੱਕ ਦੇ ਵਿਚਾਲ ਦਾ ਸਮਾਂ ਹੋ ਗਿਆ ਤੇ ਆਪਾਂ ਹੁਣ ਜੀ ਨਾਮਚੇ ਬਾਜ਼ਾਰ ਰੈਸਟ ਡੇ ਵਾਲੇ ਦਿਨ ਲੰਚ ਕਰ ਰਹੇ ਹਾਂ ਤੇ ਲੰਚ ਮੈਨੂੰ ਦਿਖ ਨਹੀਂ ਰਿਹਾ ਕਿੱਥੇ ਆਪਣਾ।
ਇਹਦਾ ਸਨੈਕਸ ਆਏ ਸੀ ਅਜੇ, ਸਟਾਰਟਰਸ ਲਏ ਆ ਸਿਰਫ।
ਅੱਛਾ, ਸਟਾਰਟ ਹੋ ਰਹੇ ਆ।
ਹਾਂ, ਇਹ ਤਾਂ ਸਟਾਰਟਰਸ ਨੇ, ਇਹ ਤੋਂ ਬਾਅਦ ਲੰਚ ਆਪਾਂ ਕਰਨਾ।
ਠੀਕ ਹੈ ਜੀ। ਤੇ ਬਾਕੀ ਆਹ ਬਾਈ ਨੂੰ ਜ਼ਿੰਮੇਵਾਰੀ ਦਿੱਤੀ ਹੈ ਖਾਣ ਪੀਣ ਦੇ ਆਰਡਰ ਕਰਨ ਦੀ।
ਵਿਦ ਕੋਚ ਸਾਹਿਬ।
ਹਾਂ, ਬਸ ਹੁਣ ਬੋਲਦਾ, ਹੁਣ ਬੋਲਦਾ ਨਹੀਂ।
ਮਿਰਚ ਬੜੀ ਲੱਗਦੀ।
ਹੁਣ ਕੀ ਪੀ ਰਹੇ ਹੋ ਬਾਈ ਤੁਸੀਂ?
ਓਏ ਹਾਏ, ਜਿੰਜਰ ਲੈਮਨ ਹਨੀ ਟੀ।
ਕਿਆ ਬਾਤ। ਇੰਨਾ ਕੁਛ ਇਕੱਠਾ ਹੀ।
ਬੜੀ ਭੈੜੀ ਲੱਗਦੀ ਆ। ਖਾਓਗੇ?
ਬਾਈ ਯਾਰ, ਆਪਣਾ ਆਰਡਰ ਕਰ ਲਓ ਯਾਰ ਹੋਰ।
ਕਰੋ ਕਰੋ, ਕੀ ਕਰਨਾ?
ਕਰੋ।
ਦੁਪਹਿਰ ਦੇ ਖਾਣੇ ਤੋਂ ਬਾਅਦ ਬਣਾਏ ਕੁਛ ਟਾਈਮ ਲੈਪਸ। ਬੱਦਲ ਬਹੁਤ ਹੀ ਖੂਬਸੂਰਤ ਦਿੰਦਾ ਸੀ ਨਾ ਪਹਾੜਾਂ ਦੇ ਉੱਤੋਂ ਦੀ।
ਕੁਛ ਮੇਨ ਮੇਨ ਸੀਨ ਹੀ ਇਹਦੇ ਵਿੱਚ ਆ ਤੇ ਬਾਕੀ ਜਿਹੜੇ ਸਪੇਰਿਆਂ ਵਾਲੇ ਤੇ ਬੀਨਾਂ ਵਾਲੇ ਸੀਨ ਆ ਤੇ ਉਹ ਮੈਂ ਪ੍ਰਾਈਵੇਸੀ ਨੂੰ ਮੁੱਖ ਰੱਖਦਿਆਂ ਹੋਇਆਂ ਕਰਤੇ ਰਿਮੂਵ ਤੇ ਕੁਛ ਹੀ ਇੱਥੇ ਨੇ। ਤੇ ਫਿਰ ਜਾ ਕੇ ਥੱਕ ਹਾਰ ਕੇ ਅਸੀਂ ਜਾ ਕੇ ਸੌਂ ਗਏ ਤੇ ਸਵੇਰ ਦੀ ਕਰਨ ਲੱਗੇ ਉਡੀਕ।
ਆ ਜਾ ਗੁਰਜੀਤ ਸਿੰਘ, ਆ ਜਾ।
Very good.
ਚੜ੍ਹਦੀ ਕਲਾ।
Thank you sir.
Okay.
ਬਹੁਤ ਬਹੁਤ।
ਮੋਰਸ ਮਾਊਂਟ ਐਵਰੈਸਟ ਵੇਟ ਕਰ ਰਹੀ ਹੈ।
ਤੇ ਸਾਹਮਣੇ ਫੋਨ ਦੇ ਵਿੱਚ ਉਹ ਨੂੰ ਸਜਾਇਆ ਤੇ ਫਿਰ ਅੱਗੇ ਚਾਲੇ ਪਾ ਦਿੱਤੇ। ਸਾਹਿਬ ਨੂੰ ਟੰਗ ਲਿਆ ਆਪਣੇ ਬੈਗ ਦੇ ਉੱਪਰ ਤੇ ਫਿਰ ਤਰ੍ਹਾਂ ਤਰ੍ਹਾਂ ਦੇ ਪੋਜ ਲੈ ਕੇ ਉੱਥੇ ਖਿਚਾਈਆਂ ਫੋਟੋਆਂ ਤੇ ਫਿਰ ਅੱਗੇ ਨੂੰ ਚਾਲੇ ਪਾ ਦਿੱਤੇ।
ਅਮਾ ਦੇ ਲਾਗੇ ਛਾਗੇ ਹੈਲੀਕਾਪਟਰ ਗੇੜੇ ਕੱਢ ਰਿਹਾ ਸੀ ਤੇ ਸਾਨੂੰ ਭੁਲੇਖਾ ਪਿਆ ਵੀ ਜਿਵੇਂ ਲੱਗਦਾ ਆਪਾਂ ਡਬਲ ਦੇ ਉੱਤੇ ਕੋਈ ਚੜ੍ਹਨ ਡਿਆ ਹੋਵੇ। ਕਾਲੇ ਰੰਗ ਦਾ ਇੱਕ ਨਿੱਕਾ ਜਿਹਾ ਬੂਝਾ ਬੰਦੇ ਦੇ ਚੜ੍ਹਨ ਦਾ ਭੁਲੇਖਾ ਪਾ ਰਿਹਾ ਸੀ। ਅਸੀਂ ਦੋ ਤਿੰਨ ਵਾਰੀ ਜ਼ੂਮ ਕਰਕੇ ਕੈਮਰੇ ਨੂੰ ਵੇਖਿਆ, ਪਰ ਬਾਅਦ 'ਚ ਅਸੀਂ ਇਸ ਗੱਲ ਤੋਂ ਕਨਫਰਮ ਹੋ ਗਏ ਵੀ ਉਹ ਕੋਈ ਬੰਦਾ ਨਹੀਂ, ਸਿਰਫ ਬੂਝਾ ਹੀ ਤੇ ਜਿਹੜਾ ਹਵਾ ਦੇ ਨਾਲ ਲਹਿਰਾ ਰਿਹਾ ਸੀ। ਫਿਰ ਇੱਕ ਜਗ੍ਹਾ ਦੇ ਰਸਤੇ 'ਚ ਬਹਿ ਕੇ ਅਸੀਂ ਖਾਧਾ ਦੁਪਹਿਰ ਦਾ ਖਾਣਾ ਅਤੇ ਇੱਕ ਨਵਾਂ ਜੰਤਰ ਲਿਆਂਦਾ ਸੀ ਇੰਸਟਾ ਥ੍ਰੀ ਸਿਕਸਟੀ ਸਟਿੱਕ, ਅਤੇ ਉਹਦੇ ਨਾਲ ਥੋੜ੍ਹੇ ਬਾਲੇ ਪੰਗੇ ਲਏ ਅਤੇ ਉਹਨੂੰ ਵਰਤ ਕੇ ਵੇਖਿਆ ਵੀ ਕਿਸ ਤਰ੍ਹਾਂ ਉਹ ਸਾਡੀਆਂ ਜਿਹੜੀਆਂ ਟਰੈਕਿੰਗ ਵਾਲੀਆਂ ਤਸਵੀਰਕਾਰੀਆਂ ਕਰਦਾ ਵਾ। ਅਤੇ ਬਸ ਇਸੇ ਤਰ੍ਹਾਂ ਹੀ ਖੇਡਦੇ ਖੂਡਦੇ ਅਤੇ ਬਾਅਦ ਦੇ ਵਿੱਚ ਬਣਾਏ ਬਹੁਤ ਹੀ ਖੂਬਸੂਰਤ ਟਾਈਮ ਲੈਪਸ। ਇਸ ਬਹੁਤ ਹੀ ਵੀਡੀਓ ਦੇ ਵਿੱਚ ਜਿਹੜੇ ਸਾਰੇ ਦੇ ਸਾਰੇ ਨਜ਼ਾਰੇ ਆ ਕੁਦਰਤ ਦੇ, ਤੁਹਾਨੂੰ ਉਹ ਹੀ ਦਿਖਣਗੇ। ਅਤੇ ਅਗਲੇ ਕੁਛ ਜਿਹੜੇ ਟਾਈਮ ਲੈਪਸ ਦੇ ਨਜ਼ਾਰੇ ਆ, ਆਪਾਂ ਮਿਊਜ਼ਿਕ ਲਾ ਕੇ ਲੈਂਦੇ ਹਾਂ ਉਹਨਾਂ ਦਾ ਨਜ਼ਾਰਾ।
ਥੱਲੇ ਖੁਸ਼ਕ ਪਹਾੜਾਂ ਦੇ ਵਿੱਚ ਆ ਕੇ ਹਨੂੰਮਾਨ ਜੀ ਤੇ ਅੱਗੇ ਫਿਰ ਅਸੀਂ ਚੜ੍ਹਾਈ ਚੜ੍ਹਨੀ ਸੀ ਤੇ ਦੁਨੀਆ ਦੇ ਸਭ ਤੋਂ ਜਿਹੜੇ ਉੱਚੇ ਸੀ ਮੱਠ, ਉਹਨੂੰ ਵੇਖਣ ਵਾਸਤੇ ਜਾਣਾ ਸੀ।
ਤੇ ਬੁਰਾ ਹਾਲ ਹੋ ਗਿਆ ਮੂੰਹ ਦਾ। ਦੁਨੀਆ ਦੀ ਸਭ ਤੋਂ ਉੱਚੀ ਮੋਨਸਟਰੀ ਜਿੱਥੇ ਮੈਂ ਖੜਾ, ਸੋ ਘੱਟ ਤੋਂ ਘੱਟ ਵੀ ਦੋ ਕਿਲੋਮੀਟਰ ਉੱਚਾ ਪਹਾੜ ਚੜ੍ਹ ਕੇ ਆਇਆ ਥੱਲੇ, ਤੇ ਮੈਨੂੰ ਪਤਾ ਚੜ੍ਹਦੀਆਂ ਕਲਾ ਗੁਰੂ ਸਾਹਿਬ ਦਾ ਨਾਂ ਲੈ ਕੇ ਚੜ੍ਹ ਆਏ ਆ। ਤੇ ਇੱਧਰਲੇ ਪਾਸੇ ਸਭ ਤੋਂ ਪਹਿਲਾਂ ਇਹਦਾ ਜਿਹੜਾ ਵਿਊ ਪੈਂਦਾ ਨਾ ਐਵਰੈਸਟ ਦੀ ਚੋਟੀ ਦਾ, ਆਹ ਬੱਦਲਾਂ ਦੇ ਪਿੱਛੇ ਐਵਰੈਸਟ ਦੀ ਚੋਟੀ ਆ। ਤੁਸੀਂ ਹਿਸਾਬ ਲਓ ਕਿੰਨੇ ਪਹਾੜ ਪਾਰ ਕਰਕੇ ਆਉਣਾ ਪੈਂਦਾ। ਤੇ ਆਹ ਸਾਰੀ ਟੀਮ ਆ।
ਪਹਿਲਾ ਪ੍ਰੋਗਰਾਮ ਇੱਥੇ ਰੁਕਣ ਦਾ ਸੀ ਤੇ ਫਿਰ ਉੱਥੋਂ ਥੱਲੇ ਜਾਣ ਦਾ ਪ੍ਰੋਗਰਾਮ ਬਣਾਇਆ ਵੀ ਇੱਕ ਵਾਰੀ ਇਹ ਠੰਡੇ ਥਾਂ ਤੋਂ ਉਤਰ ਜਾਈਏ, ਥੱਲੇ ਜਾ ਕੇ ਸਟੇਅ ਕਰਦੇ ਹਾਂ। ਤੇ ਹੁਣ ਜਿਹੜਾ ਥੱਲੇ ਉਤਰਨ ਦਾ ਪ੍ਰੋਗਰਾਮ ਸੀ, ਮੇਰੇ ਖਿਆਲ 'ਚ ਕੋਈ ਪੰਜ ਸੌ ਮੀਟਰ ਦੀ ਜਿਹੜੀ ਦੂਰੀ ਸੀ, ਪਹਾੜ ਉਤਰ ਕੇ ਤੇ ਥੱਲੇ ਜਾ ਕੇ ਅਸੀਂ ਸਟੇਅ ਕਰ ਲੈਣਾ ਸੀ। ਪਰ ਰਸਤਾ ਬਰਫ਼ ਦੇ ਨਾਲ ਭਰਿਆ ਹੋਣ ਕਰਕੇ ਬਹੁਤ ਹੀ ਤਿਲਕਣਬਾਜ਼ੀ ਸੀ ਤੇ ਹੌਲੀ ਹੌਲੀ ਸੋਟੀਆਂ ਨਾਲ ਪੈਰ ਪੂੰਝਦੇ ਅੱਗੇ ਅਸੀਂ ਤੁਰ ਪਏ। ਕੋਈ ਬਹੁਤੇ ਪ੍ਰੋਫੈਸ਼ਨਲ ਯੂਟਿਊਬਰ ਤੇ ਹੈ ਨਹੀਂ, ਬਸ ਇਹਨਾਂ ਕਲਿੱਪਾਂ ਨੂੰ ਜੋੜ ਜਾੜ ਕੇ ਵੀਡੀਓ ਤਿਆਰ ਕਰਤੀ ਆ। ਆ ਇਹਨਾਂ ਦੀ ਜ਼ਿਆਦਾ ਖੂਬਸੂਰਤੀ ਸੀ ਵੀ ਥਾਂ ਥਾਂ 'ਤੇ ਰੁਕ ਕੇ ਅਸੀਂ ਜਿਹੜੀਆਂ ਰੀਲਾਂ ਅਤੇ ਤਸਵੀਰਕਾਰੀਆਂ ਆਪਣੀਆਂ ਅਤੇ ਨਾਲ ਇਸ ਕੁਦਰਤ ਦੀਆਂ ਖਿੱਚਦੇ ਰਹੇ। ਅਤੇ ਇਹ ਵੀ ਉਹਦਾ ਹੀ ਇੱਕ ਨਮੂਨਾ ਵਾ। ਅਸੀਂ ਤਿੰਨੇ ਜਾਣੇ ਵਾਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਅਤੇ ਜਿਵੇਂ ਕਾਂ ਪਾਥੀਆਂ 'ਤੇ ਤੁਰਦਾ ਅਤੇ ਪੈਰ ਸਾਡੇ ਤਿਲਕਣ ਡਏ ਆ। ਅੱਗੇ ਮਿਊਜ਼ਿਕ ਲਾ ਕੇ ਸੁਣਦੇ ਹਾਂ ਆਸੇ ਪਾਸੇ ਦਾ ਜਿਹੜਾ ਨਜ਼ਾਰਾ ਵਾ ਉਹਨੂੰ।
ਵਿਊ ਵੇਖ ਕੇ ਨਜ਼ਾਰਾ ਤੇ ਬਹੁਤ ਹੁੰਦਾ, ਪਰ ਕਈ ਬੱਸ ਹੋ ਜਾਂਦੀ ਆ। ਪਰ ਗੱਲ ਕੀ ਆ ਵੀ ਹਰੇਕ ਮਿਹਨਤ ਦੇ ਮਗਰੋਂ ਬਾਅਦ ਦੇ ਵਿੱਚ ਜਿਹੜਾ ਰਿਜ਼ਲਟ ਆ ਉਹ ਬੜਾ ਬਿਊਟੀਫੁਲ ਹੁੰਦਾ। ਤੇ ਸੱਚ ਦੱਸਾਂ ਵੀ ਇੱਥੋਂ ਜਿਹੜੀ ਹੁਣ ਇਸ ਸਮੇਂ ਮਾਊਂਟ ਐਵਰੈਸਟ ਜਿੱਥੇ ਅਸੀਂ ਜਾਣਾ ਵਾ, ਸੋਨੇ ਦੇ ਵਰਗੀ ਲੱਗਣੀ, ਜਿੱਦਾਂ ਸੋਨਾ ਚਮਕਣ ਡਿਆ ਹੁੰਦਾ। ਤੇ ਲਾਗੇ ਪਹੁੰਚ ਕੇ ਤੁਹਾਨੂੰ ਉਹਦੇ ਦਰਸ਼ਨ ਦਿਦਾਰੇ ਕਰਾਵਾਂਗੇ। ਚੜ੍ਹਦੀ ਕਲਾ। ਪਹੁੰਚਦੇ ਪਹੁੰਚਦੇ ਆ ਹਨੇਰਾ ਹੋ ਗਿਆ। ਪਹਿਲਾਂ ਡਾਊਨ ਐਲਟੀਟਿਊਡ ਤੇ, ਫਿਰ ਅਪ ਐਲਟੀਟਿਊਡ ਤੇ, ਫਿਰ ਹੁਣ ਦੁਬਾਰਾ। ਠੰਡ ਇੰਨੀ ਕੁ ਆ ਵੀ ਜ਼ਬਾਨ ਦੇ ਵਿੱਚ ਵਲ ਪੈ ਰਿਹਾ ਵਾ ਤੇ ਇੱਦਾਂ ਲੱਗ ਰਿਹਾ ਵਾ ਜਿੱਦਾਂ ਅਸੀਂ ਐਵਰੈਸਟ ਦੀਆਂ ਪਰਿਕਰਮਾ ਕਰਦੇ ਫਿਰਦੇ ਹੋਈਏ। ਟੋਟਲ ਕੁੱਲ ਮਿਲਾ ਕੇ ਗੱਲ ਹੈ ਕਿ ਵੀ ਗੁਰੂ ਸਾਹਿਬ ਨੇ ਬਾਣੀ ਜਿੱਦਾਂ ਲਿਖਿਆ ਨਾ, ਸਗਲ ਬਨਸਪਤੀ ਮੈਂ ਬਸੰਤਰ, ਸਗਲ ਦੂਧ ਮੈਂ ਘੀਆ, ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਥੋੜ੍ਹਾ ਜਿਹਾ ਰੁਕ ਕੇ ਸਬਰ ਕਰਕੇ ਹਰੇਕ ਚੀਜ਼ ਨੂੰ ਚੰਗੀ ਤਰ੍ਹਾਂ ਨਿਹਾਰ ਕੇ ਵੇਖੀਏ ਤੇ ਇਹੀ ਲੱਗਦਾ ਵੀ ਬਸ ਘਟ ਘਟ ਦੇ ਵਿੱਚ ਉਹੀ ਹੀ ਬਚਿਆ। ਤੇ ਮੇਰੇ ਮਗਰ ਜਿਹੜਾ ਵਿਊ ਆ ਰਿਹਾ ਵਾ ਇਹ ਵਾ ਲਹੌਸੇ ਤੇ ਮਾਊਂਟ ਐਵਰੈਸਟ। ਮਿਲਦੇ ਆ ਅੱਗੇ ਜਾ ਕੇ ਤੇ ਇਸ ਪਿੰਡ 'ਚ ਅਸੀਂ ਸਟੇ ਕਰਨਾ ਅੱਜ।
ਸੋ ਲਹੌਸੇ ਤੇ ਐਵਰੈਸਟ ਦੀ ਪਰਿਕਰਮਾ ਕਰਦੇ ਕਰਦੇ ਤੇ ਅਸੀਂ ਇਹ ਜਗ੍ਹਾ ਜਗ੍ਹਾ 'ਤੇ ਪਹੁੰਚ ਗਏ ਸਾਂ, ਉੱਤਰ ਕੇ ਤੇ ਉੱਥੇ ਰਹਿਣ ਦਾ ਮਨ ਬਣਾ ਲਿਆ। ਸਾਡੀ ਗੱਲਬਾਤ ਚੱਲ ਪਈ ਤੇ ਮੂੰਹ ਹਨੇਰਾ ਵੀ ਹੋਣ ਡਿਆ ਸੀ ਹੁਣ, ਤੇ ਫਿਰ ਅਸੀਂ ਉੱਥੇ ਹੀ ਰਾਤ ਰਹਿਣ ਦਾ ਪ੍ਰੋਗਰਾਮ ਬਣਾ ਲਿਆ। ਬਾਕੀ ਦੀਆਂ ਗੱਲਾਂ ਬਾਤਾਂ ਅਸੀਂ ਕਰਾਂਗੇ ਅਗਲੀ ਵੀਡੀਓ ਦੇ ਵਿੱਚ ਵੀ ਕਿਸ ਤਰ੍ਹਾਂ ਅਗਲੇ ਦਾ ਸਫ਼ਰ ਅਸੀਂ ਅਗਲੇ ਦਿਨ ਦਾ ਤੈਅ ਕੀਤਾ। ਤੇ ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀਆਂ ਕਲਾ ਬਣਾਈ ਰੱਖਣ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਗੁਰੂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।